ਚੱਲ ਮਣਾ ਉੱਠ ਤਾਂ ਜਾ ਕੇ ਲਾਈਏ ਕੋਈ ਜੁਗਾੜ। ਇੱਕ ਤੇ ਇਹਨਾਂ ਨੇ ਬੜੀ ਨੱਕ ਪਾਈ ਏ, ਇਹਦੇ ਘਰੋਂ ਬਾਹਰ ਨਹੀਂ ਜਾਣ ਦਿੰਦੇ। ਬੰਦਾ ਕਰੇ ਤੇ ਕਰੇ ਕੀ?
ਉੱਠ ਪਿਆ ਵਾ?
ਆ ਗਏ ਜੇ?
ਸ਼ੁਕਰ ਵਾ ਕਿਤੇ ਤੈਨੂੰ ਵੀ ਜਾਗ ਆਈ ਹੈ। ਸਿਰ ਸੁੱਟ ਕੇ ਪਿਆ ਦੋ ਦਿਨ ਹੋ ਗਏ ਅੱਜ। ਕੋਈ ਅਕਲ ਨੂੰ ਹੱਥ ਮਾਰ, ਸਿਆਣਾ ਬਣ ਸਿਆਣਾ, ਠੀਕ ਆ ਨਾ? ਏਦਾਂ ਉਮਰ ਨਹੀਂ ਲੰਘਣੀ। ਜ਼ਿੰਦਗੀ ਜੀਣ ਵਾਸਤੇ ਬੜਾ ਕੁਝ ਚਾਹੀਦਾ ਵਾ। ਆ ਜਿਹੜੀ ਲਿਆਇਆ ਨਾ ਵਿਆਹ ਕੇ, ਇਹਨੂੰ ਵੀ ਬੜਾ ਕੁਝ ਚਾਹੀਦਾ ਵਾ। ਆ ਸਿਰ ਸੁੱਟ ਕੇ ਪਈ ਵੇਖ ਜਾ ਕੇ ਅੰਦਰ। ਤਿੰਨ ਦਿਨ ਹੋ ਚਲੇ ਮਰਚ ਲਈ ਤੇਰੇ ਗਮ ਦੇ ਵਿੱਚ।
ਉਹ ਕਿਤੇ ਨਹੀਂ ਮਰ ਉਹ ਨਹੀਂ ਮਰਦੀ ਕਿਤੇ ਵੀ, ਮਰ ਚੱਲੀ ਇੱਥੇ।
ਮਰਦੀ ਨੀ ਗੀ। ਆਪਣੀ ਤੇ ਜ਼ਿੰਦਗੀ ਨੇ ਖੱਤਿਆ ਨਾਸ ਕੀਤੀ ਕੀਤੀ, ਉਹਦੀ ਕਾਹਨੂੰ ਕਰਤੀ ਨਾਲ?
ਉਹ ਕੀ ਹੋਇਆ ਮੈਨੂੰ?
ਤੈਨੂੰ ਨਹੀਂ ਹੋਇਆ ਕੁਝ ਵੀ, ਮੈਨੂੰ ਪੁੱਛਦਾ ਵੀ ਕੀ ਹੋਇਆ ਵਾ। ਸ਼ਰਮ ਤੇ ਨਹੀਂ ਆਉਂਦੀ ਤੈਨੂੰ? ਗੱਲਾਂ ਵੇਖ ਕਰਦਾ।
ਉਹ ਜਾਓ, ਜਾ ਕੇ ਆਪਣਾ ਕੰਮ ਕਰੋ। ਕਿੱਦਾਂ ਪਹਿਰੇਦਾਰੀ ਕਰਨ ਦੇ ਨੇ ਮੇਰੇ ਤੇ ਸਾਰਾ ਟੱਬਰ।
ਕੰਮ ਕਾਰ ਤੇ ਮੈਂ ਕਰ ਲਿਆ ਜਿਹੜਾ ਕਰਨਾ ਵਾ। ਉਹ ਤੇ ਮੇਰੇ ਭਾ ਦਾ ਇੱਕ ਪਵਾੜਾ ਵਾ ਨਾ, ਉਹ ਵੀ ਪਈ, ਉਹਨੂੰ ਵੀ ਪੁੱਛਣਾ ਪੈਂਦਾ ਵਾ। ਵੀ ਉਹਨੂੰ ਪੁੱਛ ਲਾ ਜਾ ਕੇ, ਕਿਤੇ ਦਵਾਈ ਦਾਰੂ ਲਿਆ ਦੇ ਕੋਈ ਉਹਨੂੰ।
ਮੇਰੇ ਕੋ ਨਹੀਂ ਜਾਇਆ ਜਾਂਦਾ ਕਿਤੇ ਵੀ।
ਆਹੋ, ਤੇ ਲੱਤਾਂ ਨੀ ਕੰਮ ਕਰਦੀਆਂ, ਤੇਰੇ ਕੋ ਨਹੀਂ ਜਾਇਆ ਜਾਂਦਾ। ਨਸ਼ੇ ਖਾਣ ਕਿੱਦਾਂ ਭੱਜਾ ਜਾਣਾ ਉੱਡਦਾ ਹੀ। ਉਹਦਾ ਤੇ ਕੋਠਾ ਵੀ ਨਹੀਂ ਵੇਂਦਾ, ਛਾਲ ਮਾਰ ਕੇ ਚੜ ਜਾਣਾ ਤਾਂ। ਉਹ ਸ਼ਰਮ ਨੂੰ ਹੱਥ ਮਾਰ।
ਨ- ਜਾਓ, ਜੋ ਤੁਸੀਂ ਕਰਨਾ ਕਰ ਲਓ।
ਵੇਖਦਾ ਹੁਣ ਕਿੱਦਾਂ ਮੇਰੇ ਵੱਲ।
ਮੈਂ ਤਾਂ ਕਰਨੇ ਜੇ, ਮੈਂ ਤਾਂ ਕਰਨੇ ਜੇ।
ਨਹੀਂ, ਮੈਂ ਕੀ ਕਰਨਾ ਵਾ? ਕਰਨੇ ਆ।
ਜਦੋਂ ਤੁਹਾਨੂੰ ਮੈਂ ਇੱਕ ਵਾਰੀ ਆਖਿਆ ਨਹੀਂ ਕੁਝ ਕਰਦਾ।
ਇਹੋ ਜਿਹੀ ਲਾਦ ਖਣ ਕੋ ਥੋੜਿਆ ਹਿੰਤਰਾ। ਸ਼ਰਮ ਨਹੀਂ ਆਉਂਦੀ, ਮਾਂ ਗੜੀ ਜ਼ਬਾਨ ਚਲਾਉਂਦਾ ਵਾ। ਦੱਸ ਨਹੀਂ ਆ ਤੇਰੇ ਪਿਓ ਨੂੰ ਕਰਤੂਤਾਂ ਦਾ ਮੈਂ ਸਾਰੀਆਂ ਦੱਸੂ, ਤੇਰੇ ਹੱਡ ਪੈਰ ਤੋੜੂਗਾ ਨਾ, ਫੇਰ ਅਕਲ ਆਉਣੀ ਮਰ ਜੇ ਤੈਨੂੰ।
ਜਾਓ, ਦੱਸ ਦੋ, ਦੱਸ ਦੋ। ਹੱਦ ਹੋ ਗਈ ਇਹਨਾਂ ਵਾਲੀ ਵੀ।
ਇਹ ਕੀ ਆਂਦਾ? ਬੜੀ ਬਕਵਾਸ ਡਿਆ ਕਰਨ।
ਐਡੀ ਲੰਮੀ ਜ਼ਬਾਨ ਵਾ, ਵੇਂਦਾ ਕੁਛ ਨਹੀਂ ਗਾੜੀ ਮੇਰੀ ਮਾਂ ਵਾ, ਮੈਂ ਕਿੱਦਾਂ ਬੋਲਣ ਡਿਆ ਵਾ।
ਕੰਨ ਤੇ ਮਾਰਨੀ ਇੱਕ ਵੱਟ ਕੇ ਤੇ ਬੁੱਝੜ ਜੇ ਤੇ।
ਆਪ ਮਾਰ ਲੋ ਜਾ ਕੇ, ਮੇਰੇ ਕੋ ਖਾਂਦਾ ਕੰਨ ਤੇ ਹੁਣੇ। ਵੱਡਾ ਹੋ ਗਿਆ ਵਾ ਹੁਣ।
ਕਰਦਾ ਕੀ ਫਿਰਦਾ ਏ?
ਜਾਓ ਜਾ ਕੇ ਪੁੱਛੋ ਇਹਨੂੰ।
ਇਹ ਮੈਂ ਨਸ਼ੇ ਕਰਨੇ ਕਰਨੇ ਐ।
ਆਹੋ, ਕਰੋ ਜਾ ਕੇ ਗੱਲ, ਜਾਓ।
ਇੱਥੇ ਕਿੱਡੀ ਕੁ ਜਗੀਰ ਵਾ ਜਿਹੜੀ ਸਾਹ ਨਹੀਂ ਲੈਣ ਦੀ।
ਵੇਚ ਕੇ ਨਖੱਤੇ ਨੇ ਸਭ ਕੁਝ ਖੂਹ ਚ ਪਾ ਦੇਣਾ ਵਾ, ਮੈਨੂੰ ਪਤਾ ਜੇ ਕਰਤੂਤਾਂ ਦਾ। ਕਰੋ ਜਰਾ ਗੱਲ ਇਹਦੇ ਨਾਲ ਚੱਜ ਨਾਲ ਅੱਜ।
ਲੜਦੇ ਰਵੋ।
ਉਹ ਮੇਰੀ ਗੱਲ ਸੁਣ ਓਏ, ਤੂੰ ਕੀ ਕਹਿੰਦਾ ਫਿਰ? ਤਾਂ ਉੱਠ ਹੈਂ, ਮੈਂ ਨਸ਼ੇ ਕਰਨੇ ਆ ਹੈਂ?
ਉਹ ਕਰਨੇ ਆ ਜਦੋਂ ਤੁਸੀਂ ਮੁੜਦੇ ਹੈ ਨਹੀਂ ਜੇ।
ਆ ਬੂਥਾ ਵੇਖ, ਨਸ਼ੇ ਕਰਨੇ, ਮਰ ਜਾਏਗਾ ਤੇ ਸਾਡਾ ਕੀ ਰਹਿ ਜਾਏਗਾ?
ਉਹ ਜਾਓ, ਮੇਰੇ ਲਾਗੇ ਨਾ ਆਓ ਤੁਸੀਂ।
ਰੇ ਲਾਗੇ ਨਾ ਮੈਂ ਕੰਨ ਤੇ ਮਾਰਨੀ ਇੱਕ ਤਰ ਮੱਸਾਂ ਗੱਲ।
ਤੁਸੀਂ ਮਾਰ ਕੇ ਵੇਖੋ।
ਮਾਰ ਕੇ ਵੇਖ, ਬਕਵਾਸ ਕਰਦਾ ਗਾੜੀ।
ਆਹੋ। ਮਾ-
ਮੇਰੀ ਗੱਲ ਸੁਣ ਲਾ, ਬੰਦੇ ਦਾ ਪੁੱਤ ਬਣ ਕੇ ਤੇ ਹਟ ਜਾ, ਨਹੀਂ ਤੇ ਮੇਰੇ ਤੋਂ ਬੁਰਾ ਕੋਈ। ਤੈਨੂੰ ਮੱਸਾਂ ਗੱਲ।
ਕੀ ਕਰ ਲੋਗੇ ਤੁਸੀਂ?
ਕੀ ਕਰ ਲੋਗੇ? ਦੱਸਾਂ ਕੀ ਕਰ ਲੋਗੇ?
ਜਾਓ, ਜੋ ਤੁਸੀਂ ਕਰਨਾ ਕਰ ਲਓ, ਨਾਲੇ ਤੁਸੀਂ ਕਰ ਕੀ ਲਓਗੇ?
ਮੇਰੀ ਗੱਲ ਸੁਣ, ਮੈਂ ਚਪੇੜ ਮਾਰਨੀ ਬੂਥੇ ਤੇ ਵੱਟ ਕੇ ਤੇਰੇ।
ਹਾਏ ਹਾਏ, ਕੀ ਹੋ ਗਿਆ ਤੁਹਾਨੂੰ ਪਿਓ ਪੁੱਤਾਂ ਨੂੰ? ਕੋਈ ਅਕਲ ਨੂੰ ਹੱਥ ਮਾਰਵੇ, ਤੇਰਾ ਪਿਓ ਵਾ ਗਾੜੀ।
ਉਹ ਮੈਂ ਕੀ ਕਹਿਣ ਡਿਆ, ਹੋ ਵਦ ਵਦ ਪੈਣ ਡੇ ਨੇ।
ਜ਼ਬਾਨ ਵੇਖਦੀ ਚੱਲਣ ਦੀ, ਕੰਮ ਬੜੇ ਸੋਹਣੇ ਕਰਦਾ ਨਾ, ਮੈਂ ਕਰਨੇ ਕਰਨੇ ਆ, ਤੂੰ ਮਰ ਜਾਏਗਾ।
ਕੀ ਕਰੇਗਾ ਤੂੰ ਹੈ?
ਤੈਨੂੰ ਮੈਂ ਦੱਸਾਂ ਗੱਲ, ਤੇ ਉਹਦੀ ਵਿਆਹ ਕੇ ਲਿਆਂਦੀ ਆ ਨਾ, ਉਹਨੂੰ ਕੋਈ ਦੇਖਦੀ ਮਰਨ ਤੋਂ ਪਹਿਲੋਂ।
ਉਹ ਕਿਤੇ ਨੀ ਕੁਝ ਹੋ ਚੱਲਿਆ।
ਆਪਣੇ ਰਾਹ ਨੂੰ ਕਿਹਾ ਤੇ ਨਹੀਂ ਜਾਂਦਾ, ਪਰ ਹੁਣ ਕੀ ਕਰੀਏ, ਤੇਰਾ ਕਾ ਗੰਦ ਘਰ ਜੰਪੇ ਤੇ।
ਹੌਲੀ ਬੋਲੋ, ਹੌਲੀ ਬੋਲੋ, ਲੋਕੀ ਕੀ ਕਹਿਣਗੇ?
ਉਹ ਚੁੱਪ ਕਰ ਜਾ, ਗੱਲਾਂ ਦੇ ਪਰਦੇ ਨਹੀਂ ਪਾਈਦੇ ਹੁੰਦੇ, ਤੈਨੂੰ ਮੈਂ ਦੱਸਾਂ ਗੱਲ।
ਮੈਂ ਕਾਹਦੇ ਪਰਦੇ ਪਾਉਣੀ ਆ? ਜਦੋਂ ਗੰਦੀ ਲੜਾਰ ਜੰਪੀ ਆਉਂਦੀ ਤੇ ਪਰਦੇ ਕਿੱਦਾਂ ਪਾਵਾਂ ਮੈਂ? ਕੀ ਕਰਾਂ ਮੈਂ?
ਕੋਠੇ ਤੇ ਚੜ ਕੇ ਦੱਸੋ ਲੋਕਾਂ ਨੂੰ।
ਉਹ ਸਾਰਿਆਂ ਨੂੰ ਲੱਗ ਗਿਆ ਪਤਾ, ਵੱਡਾ ਬਣਿਆ ਫਿਰਦਾ ਆਪਣੇ ਆਪ 'ਚ ਕਿ ਪਾਣੀ 'ਚ ਨਾ ਨੱਕ ਡੋਬ ਕੇ ਤੇ ਮਰ ਜਾ, ਤੈਨੂੰ ਮੈਂ ਦੱਸਾਂ ਗੱਲ।
ਆਹੋ, ਲੱਗ ਗਿਆ, ਬਸ ਇਹੋ ਕੁਝ ਰਹਿ ਗਿਆ ਹਨਾ।
ਇਹੋ ਕੋ ਰਹਿ ਗਿਆ ਇੱਥੇ, ਕਰਦਾ ਕੀ ਐ ਇਹ?
ਹੈਗੀ ਕੋਈ ਸ਼ਰਮ ਤੈਨੂੰ ਮਾੜੀ ਮੋਟੀ ਹੈ? ਜ਼ੁਬਾਨ ਵੀ ਡਿਲਮੀ ਕਰ ਲਈ ਆ। ਗਲਤੀ ਤੇ ਤੂੰ ਕੀਤੀ ਆ, ਆਪਣੀ ਗਲਤੀ ਮੰਨ ਖੱਤਿਆ, ਅੱਖਾਂ ਨੀਵੀਆਂ ਕਰਕੇ ਗੱਲ ਕਰ ਆਪਣੇ ਪਿਓ ਦੇ ਸਾਹਮਣੇ।
ਹਰਾਮ ਜਾਦੇ ਇੱਥੇ ਕਿੱਡੇ ਕੇ ਮਰੱਬੇ ਸਾਡੇ ਸਾਹ ਨਹੀਂ ਲੈਣ ਦੇ, ਢਾਈ ਤਿੰਨ ਕਿੱਲੇ ਤੇ ਪੈਲੀ ਆ, ਜਿੱਦਣ ਇਹ ਵੇਖ ਤੇ ਮੁੜ ਕੇ ਟੱਲੀਆਂ ਵਜਾਈ ਸੜਕ ਦੇ ਉੱਤੇ, ਤੈਨੂੰ ਮੈਂ ਦੱਸਾਂ ਗੱਲ। ਤੇਰੇ ਵਰਗੇ ਅਮਲੀ ਇਸ ਤਰ੍ਹਾਂ ਹੀ ਕਰਦੇ ਹੁੰਦੇ ਆ।
ਹਟਾ ਲਓ ਇਹਨਾਂ ਨੂੰ।
ਕੀ ਹਟਾਵਾਂ?
ਢਾਲੋ ਇਹਨਾਂ ਨੂੰ ਇੱਥੇ, ਕਰਦਾ ਕੀ ਫਿਰਦਾ ਏ?
ਅਸੀਂ ਤਾਂ ਜਿੰਦਾ ਹੀ ਮਰ ਜਾਣਾ ਦੋਵਾਂ ਜੀਆਂ ਨੇ। ਤੁਰਿਆ ਫਿਰੀ ਫਿਰ।
ਆ ਮੂੰਹ ਵੇਖ ਇਹਦਾ।
ਲੋਕਾਂ ਦੇ ਨਿਆਣੇ ਆ,
ਉਹ ਜਾਓ ਯਾਰ, ਜਾ ਕੇ ਕੰਮ ਕਰੋ, ਮੈਨੂੰ ਵੀ ਆਪਣਾ ਕਰਨਾ ਦਿਓ।
ਕਰ ਲੈਣ ਦੋ ਇੱਥੇ ਕੰਮ ਤੈਨੂੰ।
ਕਰ ਲੈਣ ਦੋ ਆਪਣਾ। ਤੂੰ ਕੀ ਕਰਨਾ ਵਾ? ਹੈ ਨਸ਼ੇ ਕਰਨੇ ਆ? ਕਿੱਧਰ ਜਾਣਾ ਹੁਣ? ਕਿੱਧਰ ਨਿਕਲਣਾ ਵਾ? ਨਿਕਲ ਕੇ ਵਿਖਾ ਤੇ ਲੱਤਾਂ ਤੋੜਾਂ ਫੜ ਕੇ ਤੇਰੀਆਂ ਮੈਂ।
ਉਹ ਕਿਤੇ ਨਹੀਂ ਚੱਲਿਆ,
ਚੱਲਿਆ ਨੀ ਗਾਏ ਕਰਦਾ ਕੀ ਫਿਰਦਾ? ਲੋਕਾਂ ਦੇ ਨਿਆਣੇ ਵੇਖ ਕਿੱਦਾਂ ਕੰਮ ਕਰਦੇ ਆ ਮਾਰੋ ਮਾਰ।
ਕੰਮ ਕਰਾਂ ਕਿੱਥੇ ਜਾ ਕੇ?
ਮੈਂ ਤੇਰੇ ਮੂੰਹ ਵੱਲ ਵੇਖਦਾ ਵੀ ਕਰਦਾ ਕੀ ਫਿਰਦਾ ਵੇਖ ਓਏ। ਅਰੇ ਕੱਲ ਜੰਮੇ ਤਾਂ ਸਾਨੂੰ ਅਗਲਾਂ ਦੇ ਇੰਡਿਆ ਗਾੜੀ ਤੂੰ ਕਰੀ ਪੈਂਦਾ।
ਆਂਦਾ ਕਰਾਂ ਕਿੱਥੇ ਕੰਮ ਜਾ ਕੇ? ਇਹਦੇ ਵਾਸਤੇ ਕੰਮ ਹੀ ਮੁੱਕ ਗਏ ਦੁਨੀਆ ਦੇ ਸਾਰੇ।
ਆਹ
ਉਹ ਸ਼ਰਮ ਕਰ ਵੇ, ਸ਼ਰਮ ਕਰ।
ਉਹ ਕਿੰਨੇ ਕੰਮ ਆ ਦੁਨੀਆ ਦੇ, ਉਹ ਕਦੇ ਮੋਟਰਾਂ ਬੰਨ, ਕਦੇ ਪਲੰਬਰ ਦਾ ਕੰਮ ਸਿੱਖ, ਡੇਲੀ ਦੀ ਡੇਲੀ ਪੈਸੇ ਆਉਂਦੇ ਆ।
ਆ ਹੁਣ ਮੈਂ ਦਿਹਾੜੀਆਂ ਕਰਾਂਗਾ ਕਿ?
ਦਿਹਾੜੀਆਂ ਕਰਨੀਆਂ ਇੱਥੇ।
ਵੇਖਾਂ ਵੱਡਾ ਲਾਟ ਸਾਹਿਬ,
ਵੱਡੇ ਗੱਲਾਂ ਵੇਖ ਕਰਦਾ ਜਿਹੜਾ ਰਾਜੇ ਦਾ ਪੁੱਤ ਹੁੰਦਾ ਵਾ ਹੈ।
ਇਹਦੇ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂਗਾ। ਆਜੋ ਤੁਸੀਂ ਨਾ ਬੀਪੀ ਵਧਾ ਲਿਓ ਆਪਣਾ ਕਿਤੇ।
ਐਡਾ ਬੇਸ਼ਰਮ ਬੰਦਾ ਕਿਤੇ, ਜਾਂ ਮਰ ਜਾ ਕਿਤੇ ਤੀਥ ਲਿਆਣ ਕੇ।
ਜਾਓ ਜਾਓ ਜਾਓ,
ਯਾਰ ਦਫਾ ਹੋ, ਉਹਦਾ ਹਾਲ ਪੁੱਛਦਾ ਜਾ ਕੇ ਲੈਣਾ ਕਿ ਥਾਂ ਦਾ।
ਉਹ ਪੁੱਛ ਲੈਣਾ ਵਾ। ਵੇਖਾਂ ਭਲਾ ਜਾ ਕੇ ਇਹਨੂੰ ਹੋਇਆ ਕੀ ਏ, ਕਿਹੜੀ ਬਿਮਾਰੀ ਪਈ ਉਹਨੂੰ ਭਲਾ। ਇਦਾਂ ਦੋਵੇਂ ਆਣ ਕੇ ਮੇਰੇ ਦੁਆਲੇ ਹੋ ਗਏ ਨੇ। ਤਾਂ ਉੱਠ ਹਾਂ, ਕਿੱਡਾ ਤੈਨੂੰ ਤਈਆ ਚੜਿਆ ਵਾ।
ਕਿਉਂ ਤੁਹਾਨੂੰ ਕੀ ਹੁੰਦਾ? ਕਿੱਦਾਂ ਬੋਲਣ ਦੇ ਹੋ ਤੁਸੀਂ?
ਤਾਂ ਉੱਠ,
ਕਿਉਂ ਹੋਇਆ ਕੀ ਇਹ ਦੱਸੋ ਸਹੀ।
ਉੱਠ ਕੇ ਕੋਈ ਕੰਮ ਧੰਦਾ ਕਰ ਲੈ।
ਪਿੰਦਰ,
ਪਈ ਏ ਮੰਜਾ ਮੱਲ ਕੇ।
ਤੁਸੀਂ ਬੜੇ ਕੰਮ ਕਰਨ ਦੇ ਹੋ।
ਕੀ ਕਰਨ ਡਿਆ ਮੈਂ?
ਮੈਨੂੰ ਨਹੀਂ ਪਤਾ ਤੁਸੀਂ ਕੀ ਕਰਨ ਦੇ ਹੋ। ਜੇ ਮੇਰੇ ਨਾਲ ਬੋਲਣਾ ਤੇ ਚੱਜ ਸਵਾਦ ਨਾਲ ਬੋਲੋ, ਨਹੀਂ ਤੇ ਮੈਨੂੰ ਕਵਾਉਣ ਦੀ ਕੋਈ ਲੋੜ ਨਹੀਂ ਹੈਗੀ ਤੁਹਾਨੂੰ।
ਉਹ ਚੱਲ ਉੱਠ ਤਾਂ ਤੈਨੂੰ ਦਵਾਈ ਦੂਈ ਦਵਾ ਕੇ ਲਿਆਵਾਂ।
ਮੈਂ ਨਹੀਂ ਦਵਾਈ ਖਾਣੀ ਆ ਜੁੜੇ ਤੁਹਾਡੇ ਗੜੀ ਹੱਥ, ਮਰਨ ਦੋ ਸਗੋਂ ਮੈਨੂੰ।
ਉਹ ਤੁਸੀਂ ਪਤਾ ਨਹੀਂ ਮਰਨਾ ਕਿ ਨਹੀਂ, ਤੁਸੀਂ ਮੈਨੂੰ ਮਾਰ ਛੱਡਣਾ ਵਾ। ਇੱਧਰ ਤੂੰ ਤੇ ਉੱਧਰ ਉਹ ਮੇਰੇ ਦੁਆਲੇ ਹੋਏ ਨੇ।
ਤੇ ਜਿੱਦਾਂ ਤੇ ਉਹ ਤੁਹਾਨੂੰ ਕੀ ਕਹਿੰਦੇ ਨੇ? ਚੰਗੇ ਵੱਲੋਂ ਹੀ ਕਹਿੰਦੇ ਆ।
ਉਹ ਤੇਰੇ ਕਰਕੇ ਡਏ ਨੇ, ਸਾਰਾ ਤੇਰਾ ਸਿਆਪਾ ਏ।
ਮੇਰਾ ਕਾਹਦਾ ਸਿਆਪਾ ਵਾ? ਨਾ ਹਾਂ ਪੁੱਠੇ ਕੰਮ ਕਰੋ।
ਉਹ ਕਿਹੜਾ ਪੁੱਠਾ ਕੰਮ ਕਰਨ ਡਿਆ ਮੈਂ?
ਮੰਨਦੇ ਨਹੀਂ ਹੈਗੇ ਤੇ ਅੱਗੋਂ ਵੇਰਦੇ ਨੇ ਕਿੱਦਾਂ।
ਤੂੰ ਇਹ ਦੱਸ, ਦਵਾਈ ਲੈਣ ਜਾਣਾ ਕਿ ਨਹੀਂ?
ਮੈਂ ਨਹੀਂ ਜਾਣਾ ਹੈਗਾ।
ਮਰ ਪਰਾਂ ਨਹੀਂ ਤੇ ਫਿਰ।
ਮੇਰੀ ਕਿਸਮਤ ਮਾੜੀ ਆ, ਬੜੀ ਵੱਡੀ ਗਲਤੀ ਕਰ ਲਈ ਮੈਂ ਇੱਥੇ ਆਣ ਕੇ। ਉਧਰੋਂ ਵੀ ਗੱਲਾਂ ਸੁਣਨ ਦੀ ਤੇ ਹੁਣ ਇਹਨਾਂ ਤੋਂ ਵੀ ਗੱਲਾਂ ਸੁਣਨ ਦੀ ਆ।
ਫੋਨ ਕਿਹਦਾ ਆ ਗਿਆ ਵਾ? ਨੰਬਰ ਹੀ ਆ। ਹੈਲੋ, ਸਤਿ ਸ਼੍ਰੀ ਅਕਾਲ। ਮੈਂ ਪਛਾਣਿਆ ਨਹੀਂ ਪੁੱਤ। ਅੱਛਾ ਅੱਛਾ, ਠੀਕ ਆ ਪੁੱਤ। ਮੈਂ ਸਿਖਾਲਦੀ ਤੇ ਹੈਗੀ ਸੀ ਸਿਲਾਈ, ਹਾਂ, ਪਰ ਨਹੀਂ ਹੁਣ ਨਹੀਂ ਮੈਂ ਸਿਖਾਲਦੀ। ਆਹ ਕੁਛ ਟਾਈਮ ਵਾਸਤੇ ਮੈਂ ਕੰਮ ਬੰਦ ਕੀਤਾ ਆਪਣਾ। ਉਹ ਨਹੀਂ ਨਹੀਂ ਪੁੱਤ, ਜਦੋਂ ਮੈਂ ਸਿਖਾਲਦੀ ਨਹੀਂ ਤੇ ਫਿਰ ਤੁਹਾਨੂੰ ਕਿੱਦਾਂ ਮੈਂ ਬੁਲਾ ਲਾਂ? ਹੂੰ ਨਹੀਂ ਨਹੀਂ, ਅਜੇ ਨਹੀਂ। ਜਦੋਂ ਕਿਤੇ ਮੈਂ ਸ਼ੁਰੂ ਕਰੂੰਗੀ ਨਾ ਤੇ ਫਿਰ ਤੁਹਾਨੂੰ ਇਸੇ ਨੰਬਰ ਤੇ ਫੋਨ ਕਰ ਦੂੰਗੀ ਮੈਂ। ਹਾਂਜੀ, ਹਾਂ, ਨਹੀਂ ਕੋਈ ਨਹੀਂ, ਕਰ ਦੂੰਗੀ ਫੋਨ ਮੈਂ। ਹੂੰ, ਚਲੋ ਠੀਕ ਆ, ਸਤਿ ਸ਼੍ਰੀ ਅਕਾਲ। ਲੈ ਵੇਖ ਲਾ, ਅਜੇ ਤੱਕ ਕੁੜੀਆਂ ਦੇ ਫੋਨ ਆਉਂਦੇ ਆ। ਵੈਸੇ ਇੱਕ ਗੱਲ ਵਾ, ਕਿੰਨਾ ਸੋਹਣਾ ਮੇਰਾ ਕੰਮ ਚੱਲਿਆ ਸੀਗਾ ਤੇ ਚਲੋ ਦਿਹਾੜੀ ਵੀ ਵਧੀਆ ਬਣਦੀ ਹੁੰਦੀ ਸੀ। ਇੰਨੀਆਂ ਕੁੜੀਆਂ ਸਿਲਾਈ ਸਿੱਖਦੀਆਂ ਹੁੰਦੀਆਂ ਸੀਗੀਆਂ ਤੇ ਚਲ ਪੈਸੇ ਘਰ ਆਉਂਦੇ ਸੀ ਨਾ, ਨਾਲੇ ਉਹ ਮੇਰੇ ਨਾਲ ਕੰਮ ਕਰਾਉਂਦੀਆਂ ਹੁੰਦੀਆਂ ਸੀ ਘਰ ਦਾ, ਰੌਣਕ ਲੱਗੀ ਰਹਿੰਦੀ ਹੁੰਦੀ ਸੀ ਸਾਰਾ ਦਿਨ ਵਿਹੜੇ ਵਿੱਚ। ਇਹ ਮੁੰਡੇ ਨੇ ਤੇ ਫੜ ਕੇ ਨਾਸ ਹੀ ਪੁੱਟਤਾ ਸਾਰੇ ਕਾਹੇ ਦਾ। ਹੁਣ ਇਹਨਾਂ ਤੋਂ ਡਰਦੀ ਮੈਂ ਕੁੜੀਆਂ ਨਹੀਂ ਗੀ ਸੱਦਦੀ ਵੀ ਆਉਣਗੀਆਂ ਤਾਂ ਤਮਾਸ਼ਾ ਵੇਖਣਗੀਆਂ ਸਾਡੇ ਘਰ ਦਾ। ਪਰ ਕੀ ਕਰਾਂ ਹੁਣ, ਕਮਾਈ ਦਾ ਜਰੀਆ ਵੀ ਕੀ ਆ? ਪੈਲੀ ਅੰਤਰੇ ਤਿੰਨ ਕਿੱਲੇ ਉੱਚੋਂ ਵੀ ਨਿਕਲਦਾ ਵਾ। ਮੁੰਡਾ ਵਾ ਤੇ ਕੰਮ ਕਰਕੇ ਰਾਜੀ ਨਹੀਂ ਆ, ਨਹੁੰ ਵਾ ਤੇ ਉਹ ਵਿਹਲੀ। ਹੁਣ ਕਰਾਂ ਤੇ ਕਰਾਂ ਕੀ? ਇੱਕ ਕੰਮ ਕਰਨੀ ਆ, ਮਨਜਿੰਦਰ ਨੂੰ ਕਹਿੰਨੀ ਆ ਵੀ ਜੇ ਮੈਂ ਦੁਬਾਰਾ ਇਹ ਕੰਮ ਸ਼ੁਰੂ ਕਰ ਲਾਂ ਤੇ। ਆਹੋ, ਇਹ ਚ ਕਿਹੜੀ ਗੱਲ ਵਾ, ਆਪਣੀ ਮਿਹਨਤ ਹੀ ਕਰਨੀ ਆ। ਕਰਦੀ ਆ ਗੱਲ ਮੈਂ। ਉੱਠੋ ਹਾਂ ਜਰਾ ਕੁ।
ਉਹ ਕੀ ਹੋ ਗਿਆ ਵਾ?
ਇੱਕ ਤੇ ਨਾ ਤੁਹਾਨੂੰ ਨੀਂਦ ਪਤਾ ਨਹੀਂ ਕਿੱਥੋਂ ਗੱਡਿਆਂ ਦੇ ਗੱਡੇ ਆ ਜਾਂਦੀ ਆ, ਜਿੱਥੇ ਪੈਂਦੇ ਉੱਥੇ ਹੀ ਸੌ ਜਾਂਦੇ ਆ।
ਉਹ ਦੇਣੀ ਇਸ ਤਰ੍ਹਾਂ ਦੇ ਕਮਲੀਏ।
ਦੇਣੇ ਤਰ੍ਹਾਂ ਦੇ ਆ।
ਆਹੋ।
ਚਾਹ ਬਣਾਵਾਂ ਘੁੱਟ ਕੇ?
ਮੇਰਾ ਤਾਂ ਨਹੀਂ ਦਿਲ ਕਰਨ ਡਿਆ।
ਉਹ ਕੰਮ ਕੀਤਾ ਨਾ, ਮੈਂ ਬੜੇ ਚਾਅ ਨਾਲ ਆਈ ਸੀਗੀ ਵੀ ਕਹਿਣਗੇ ਵੀ ਪੀਣੀ ਆ ਤੇ ਮੈਂ ਵੀ ਨਾਲ ਪੀ ਲੂੰਗੀ, ਮੇਰਾ ਜੀ ਕਰਨ ਡਿਆ ਸੀਗਾ। ਤੁਸੀਂ ਵੀ ਨਾ ਹੱਦ ਹੀ ਕਰਦੇ ਜੇ। ਹਾਂ, ਪਹਿਲਾਂ ਗੱਲ ਸੁਣੋ ਮੇਰੀ।
ਹਾਂ ਦੱਸ।
ਆ ਕੁੜੀ ਦਾ ਫੋਨ ਆਉਂਦਾ ਹੁਣੇ ਹੀ।
ਕਿਹੜੀ ਦਾ?
ਸਿਲਾਈ ਨਹੀਂ ਸਿੱਖਦੀਆਂ ਹੁੰਦੀਆਂ ਤੇ ਕਿਸੇ ਨੇ ਦੱਸਿਆ ਹੋਣਾ ਵਾ ਮੇਰੇ ਵੱਲੋਂ ਵੀ ਸਿਖਾਲਦੀ ਆ, ਤੇ ਫੋਨ ਕਰਕੇ ਤੇ ਡਈ ਸੀਗੀ ਤਰਲੇ ਜੇ ਕੱਢਣ ਵੀ ਮੈਨੂੰ ਸਿਖਾਲ ਦਿਓ ਆਂਟੀ ਜੀ, ਮੈਨੂੰ ਪਤਾ ਲੱਗਾ ਤੁਸੀਂ ਬੜਾ ਵਧੀਆ ਕੰਮ ਸਿਖਾਲਦੇ ਜੇ।
ਆਹੋ ਆਹੋ। ਹੂੰ ਆਹੋ। ਅੱਛਾ
ਤੇ ਮੈਂ ਕਿਹਾ ਪੁੱਤ ਜਦੋਂ ਮੈਂ ਬੰਦ ਹੀ ਕਰਤਾ ਵਾ, ਹੁਣ ਮੈਂ ਸਿਖਾਲਦੀ ਨੀ ਗੀ, ਤੇ ਕੋਈ ਨਹੀਂ ਜਦੋਂ ਸ਼ੁਰੂ ਕਰੂੰਗੀ ਫਿਰ ਤੈਨੂੰ ਸੱਦ ਲੂੰਗੀ ਮੈਂ।
ਅੱਛਾ, ਤੇ ਫਿਰ ਕਿਆ ਤੂੰ? ਹਾਂ, ਉਹ ਮੇਰੀ ਗੱਲ ਸੁਣ, ਕੰਮ ਤੇ ਤੈਨੂੰ ਸਾਰਾ ਆਉਂਦਾ ਵਾ, ਤੂੰ ਤੇ ਜਾਣ ਕੇ ਬੰਦ ਕਰਕੇ ਬਹਿ ਗਈ ਆ। ਜੇ ਕੁੜੀਆਂ ਦਾ ਫੋਨ ਆਇਆ ਤੂੰ ਕਹਿਣਾ ਆ ਜਾਓ।
ਮੇਰੀ ਗੱਲ ਸੁਣੋ, ਜਾਣ ਕੇ ਨਹੀਂ ਬੰਦ ਕੀਤਾ, ਅਨ ਖੱਟੂ ਦੇ ਕਰਕੇ ਬੰਦ ਕੀਤਾ ਵਾ। ਆੜਾ ਨੇ ਕਾਰਨਾਮਾ ਕੀਤਾ, ਚੰਗਾ ਕੀਤਾ ਹੈ? ਸਾਰੇ ਪਿੰਡ 'ਚ ਸਵਾਹ ਪਵਾ ਕੇ ਰੱਖਤੀ ਆ। ਹੁਣ ਕੁੜੀਆਂ ਘਰ ਆਉਣਗੀਆਂ ਤੇ ਰੰਗ ਬਰੰਗੀਆਂ ਗੱਲਾਂ ਕਰਦੀਆਂ ਬਾਹਰ ਨਿਕਲਦੀਆਂ ਵਾ, ਤਾਂ ਕਰਕੇ ਬੰਦ ਕੀਤਾ।
ਉਹ ਨਹੀਂ, ਉਹ ਮੇਰੀ ਗੱਲ ਸੁਣ ਲੈ, ਨਾਲੇ ਰੁਪਈਏ ਚਾਰ ਆਉਣਾ ਪੈਣਗੇ, ਠੀਕ ਨਹੀਂ?
ਅੱਗ-
ਰੁਪਈਏ ਤੇ ਚਾਰ ਆਉਣ ਡੈ ਪੈਣਗੇ ਤੇ ਮੈਂ ਵੀ ਸੋਚਣ ਡਈ ਆ।
ਜੇ ਅੱਗੇ ਕਰਦੀ ਸੀ ਨਾ ਤੇ ਘਰ ਦਾ ਗੁਜ਼ਾਰਾ ਗੁਜ਼ਾਰਾ ਚੱਲਦਾ ਹੀ ਜਾਂਦਾ ਨਾ ਸੌਦੇ ਪੱਤੇ ਦਾ।
ਬੜਾ ਵਧੀਆ ਕੰਮ ਚੱਲਦਾ ਸੀ ਸਾਡਾ ਹੈ, ਨਾਲੇ ਕੁੜੀਆਂ ਮੇਰੇ ਨਾਲ ਹੱਥ ਫੱਥ ਮਰਾਉਂਦੀਆਂ ਹੁੰਦੀਆਂ ਸੀ, ਕਿੰਨਾ ਕੰਮ ਮੇਰੇ ਨਾਲ ਕਰਾਉਂਦੀਆਂ ਹੁੰਦੀਆਂ ਸੀਗੀਆਂ।
ਉਹੋ ਤੇ ਗੱਲ ਸੀ ਤੇ ਉਹਨਾਂ ਰੋਟੀ ਪਾਣੀ ਦੇ ਵੀ ਕਰਾਉਣ ਦੀਆਂ ਹੁੰਦੀਆਂ ਸੀ।
ਸਹੀ ਗੱਲ ਵਾ।
ਤੂੰ ਤੇ ਸਾਡੇ ਰਹਿੰਦੀ ਮੁੜ ਕੇ ਵਿਹਲੀ।
ਬਸ ਮੈਂ ਤਾਂ ਸਿਲਾਈ ਸਿਖਾਲਦੀ ਹੁੰਦੀ ਸੀ, ਹੋਰ ਮੈਂ ਕੀ ਕਰਦੀ ਹੁੰਦੀ ਸੀਗੀ?
ਉਹੋ ਤੇ ਗੱਲ ਵਾ।
ਤੇ ਮੈਂ ਕਿਹੜਾ ਵਿਹਲੀ ਨਹੀਂ, ਹੋਰ ਕਿਹੜਾ ਵੱਧ ਜਾਣਾ ਵਾ।
ਮੇਰੀ ਗੱਲ ਸੁਣ ਲੈ, ਜੇ ਹੁਣ ਕਿਦਾ ਫੋਨ ਆਊਗਾ ਨਾ ਇੱਕ ਦਾ ਵੇ ਤੋਂ ਤੱਕ ਵੀ ਆ ਜਾਓ ਤੇ ਕੰਮ ਚਾਲੂ ਕਰ ਲੈ। ਜਿਹੋ ਜਿਹੇ ਘਰ ਦੇ ਹਾਲਾਤ ਵਾ, ਮੇਰੇ ਹਿਸਾਬ ਨਾਲ ਮੂੰਹ ਮੰਗਣ ਡੂੰਘਾ ਲਾ ਕੇ ਮੰਗਣਾ ਪਿਆ ਕਰਨਾ ਵਾ।
ਗੱਲ ਤਾਂ ਤੁਹਾਡੀ ਵੀ ਸੱਚੀ ਆ। ਏਦਾਂ ਕਰਦੀ ਆ, ਤੇਰਾ ਕੁੜੀ ਦਾ ਜਿਹੜਾ ਫੋਨ ਆਇਆ ਵਾ ਨਾ, ਉਹਨੂੰ ਕਹਿੰਦੀ ਆ ਵੀ ਹੋਰ ਵੀ ਕੁੜੀਆਂ ਹੈਗੀਆਂ ਤੇ ਹੋਰ ਵੀ ਲੈ ਆ।
ਆਹੋ। ਆਹੋ।
ਠੀਕ ਆ, ਤੇ ਜਿਹੜੀਆਂ ਬਾਕੀਆਂ ਮੇਰੇ ਕੋਲ ਸਿੱਖ ਕੇ ਗਈਆਂ ਵਾ ਨਾ, ਉਹਨਾਂ ਆਪੇ ਆ ਜਾਣਾ ਵਾ।
ਬਿਲਕੁਲ। ਬਿਲਕੁਲ ਬਿਲਕੁਲ ਸਹੀ ਗੱਲ ਵਾ।
ਆਹੋ।
ਤੇ ਨਾਲੇ ਸਵਾਈ ਆਪੇ ਆਉਣਾ ਪੈਣੀ ਆ ਜਦੋਂ ਪਤਾ ਲੱਗ ਗਿਆ ਵੀ ਜੀਵਨ ਲੱਗ ਪਈ ਆ।
ਤੇ ਅੱਧਾ ਕੰਮ ਤੇ ਓਦਾਂ ਕੁੜੀਆਂ ਹੀ ਮੁਕਾ ਦਿੰਦੀਆਂ ਵਾ।
ਆਹੋ।
ਠੀਕ ਵਾ ਨਾ? ਚੱਲ ਆ ਵੀ ਬੋਝ ਲੱਥਾ ਮੇਰਾ, ਹੁਣ ਆਪੇ ਘਰ ਚ ਨਾਲੇ ਰੌਣਕ ਲੱਗਿਆ ਕਰੂਗੀ, ਨਾਲੇ ਮੈਂ ਵੀ ਆਰੇ ਲੱਗ ਜੂੰਗੀ।
ਠੀਕ ਹੈ ਨਾ। ਹਾਂ।
ਤੇ ਬਣਾਵਾਂ ਘੁੱਟ ਕੁ ਚਾਹ ਹੁਣ?
ਉਹ ਬਣਾ ਲਾ ਬਾਬਾ, ਤੂੰ ਤੇ ਮਗਰ ਹੀ ਪਈ ਨਹੀਂ ਗੱਲ ਦੇ ਤੇ।
ਚੱਲ ਮੈਂ ਲਿਆਉਣੀ ਆ ਬਣਾ ਕੇ।
ਆਹੋ।
ਕੀ ਕਰਨ ਡਈ ਆ?
ਆ ਗਏ ਜੀ?
ਆਹੋ, ਆ ਗਿਆ ਵਾਂ।
ਚੜਾਏ ਬੱਸੇ ਉਹਨੂੰ?
ਬੱਸ ਤੇ ਆਈ ਨਹੀਂ, ਡਿੱਗਦੇ ਰਹੇ ਵਾਹਵਾ ਚਿਰ ਤੇ ਮੈਂ ਘਰੇ ਛੱਡ ਆਇਆ।
ਅੱਛਾ, ਤੇ ਕੁਛ ਕਹਿੰਦੇ ਤੇ ਨਹੀਂ ਮੰਮੀ ਹੁਣੀ?
ਮੰਮੀ ਨੇ ਮੈਨੂੰ ਤੇ ਨਹੀਂ ਕੁਝ ਕਿਹਾ, ਮੇਰੇ ਨਾਲ ਤੇ ਨਹੀਂ ਕੋਈ ਗੱਲ ਕੀਤੀ।
ਹੁਣ ਉਹ ਨਾ ਸ਼ਦੈਣ ਜੀ ਕੋ ਮਗਰੋਂ ਦੱਸ ਦੇ ਵੀ ਇੱਥੇ ਉਹ ਡਏ ਸੀ, ਲੜਨ ਡਏ ਸੀਗੇ।
ਤੂੰ ਕਹਿਣਾ ਸੀ ਨਾ ਨਾ ਦੱਸੀ।
ਮੈਂ ਤੇ ਹੁਣ ਉਹਨੂੰ ਕਿਹਾ ਵੀ ਉਹ ਉੱਥੇ ਜਾ ਕੇ ਨਾ ਕੋਈ ਗੱਲ ਕਰੀ।
ਹੂੰ।
ਹੁਣ ਅੱਗੇ ਉਹ ਵੇਖੂਗੀ, ਨਾ ਦੱਸੇ ਤਾਂ ਚੰਗੀ ਗੱਲ ਆ, ਹਨਾ?
ਉਹ ਨਹੀਂ ਦੱਸਦੀ।
ਆਹੋ, ਤੇ ਹੁਣ ਵੇਖ ਲਓ ਸਨੀ, ਫਿਰ ਮੰਮੀ ਨੂੰ ਵੀ ਚਾਹੀਦਾ ਨਾ ਫਿਰ ਇਦਾਂ ਨਾ ਕਰਿਆ ਕਰਨ। ਹੁਣ ਆਪਣੀ ਕੁੜੀ ਨੇ ਇਦਾਂ ਕੀਤਾ, ਇਹਦਾ ਮਤਲਬ ਇਹ ਥੋੜਾ ਵੀ ਸਾਰਿਆਂ ਦੇ ਇਦਾਂ ਕਰਨਗੀਆਂ।
ਉਹ ਮੇਰੀ ਗੱਲ ਸੁਣ, ਤੂੰ ਗੁੱਸਾ ਨਾ ਕਰਿਆ ਕਰ, ਤੈਨੂੰ ਪਤਾ ਉਹ ਨਵ ਕਰਕੇ ਨਾ ਉਹਦਾ ਸੁਭਾਅ ਥੋੜ੍ਹਾ ਜਿਹਾ ਇਦਾਂ ਦਾ ਹੋ ਗਿਆ ਵਾ।
ਤੇ ਯਾਰ ਸੁਭਾਅ ਇਦਾਂ ਦਾ ਵਾ ਤੇ ਹੁਣ ਮੇਰੀ ਭੈਣ ਕਿਤੇ ਹਫ਼ਤਾ ਵੀ ਨਹੀਂ ਗਈ ਰਹੀ, ਉਹਨੂੰ ਹਫ਼ਤਾ ਵੀ ਨਹੀਂ ਟਿਕਣ ਦਿੱਤਾ ਇੱਥੇ ਉਹਨਾਂ ਨੇ। ਹੁਣ ਇਦਾਂ ਕਰਿਆ ਕਰਨਾ ਉਹਨਾਂ ਨੇ?
ਉਹ ਨਹੀਂ ਕਰਦੇ, ਸਭ ਕੁਝ ਠੀਕ ਹੋ ਜਾਣਾ ਵਾ, ਕੋਈ ਗੱਲ ਨਹੀਂ, ਤੂੰ ਕਾਹਲੀ ਨਾ ਪਿਆ ਕਰ ਬਸ। ਜੇ ਉਹ ਬੋਲਦੇ ਆ ਤੂੰ ਚੁੱਪ ਕਰ ਜਾ ਕਰ।
ਤੇ ਚੁੱਪ ਤੇ ਕਰੀ ਰਹਿੰਦਾ, ਬੜਾ ਕਹੀਦਾ ਵੀ ਨਹੀਂ ਕੋਈ ਕਲੇਸ਼ ਨਾ ਹੀ ਕੋਈ ਘਰ ਪਵੇ, ਪਰ ਫਿਰ ਵੀ ਨਹੀਂ ਹਟਦਾ ਕੋਈ। ਜੇ ਉਹ ਆ ਗਈ ਸੀ ਤੇ ਹੁਣ ਤਾਂ ਇੰਨਾ ਕਲੇਸ਼ ਪਾ ਛੜਿਆ ਵਾ। ਜੇ ਕੱਲ ਨੂੰ ਨ- ਉਹ ਰੱਬ ਨਾ ਕਰੇ ਕਿਤੇ ਲੋੜ ਪੈ ਜਾਏ ਮੇਰੇ ਮਾਂ ਪਿਓ ਨੂੰ, ਉਹਨਾਂ ਨੂੰ ਇੱਥੇ ਲਿਆਉਣਾ ਪਏ ਤੇ ਫਿਰ ਕੀ ਕਰਨਗੇ?
ਉਹ ਕੋਈ ਗੱਲ ਨਹੀਂ, ਮਾਂ ਪਿਓ ਨੇ ਆਉਣਾ ਹੀ ਆ, ਦੱਸ ਉਹਨਾਂ ਨੂੰ ਮਨਾ ਥੋੜ੍ਹੀ ਕੀਤਾ ਕਿਸੇ ਨੂੰ ਵੀ ਆਉਣਾ ਨੀ ਗਾ। ਉਹਦੇ ਉੱਦਾਂ ਹੀ ਕਹਿਣ ਡਈ, ਉਹਦੇ ਕਰਕੇ ਨਵ ਕਰਕੇ, ਇਹਦੇ ਉੱਦਾਂ ਆਣ ਕੇ ਚਾਰ ਦਿਨ ਪੰਜ ਦਿਨ ਦਸ ਦਿਨ ਰਹਿਣ, ਉੱਦਾਂ ਥੋੜ੍ਹੀ ਕੋਈ ਗੱਲ ਵਾ।
ਨਵ ਕਰਕੇ ਇਦਾਂ ਦਾ ਹੱਦ ਹੋ ਗਈ ਤੁਹਾਡੇ ਵਾਲੀ ਵੀ। ਨਵ ਕਰਕੇ ਇਦਾਂ ਵਾ ਤੇ ਸਾਰੀ ਉਮਰ ਫਿਰ ਇਦਾਂ ਹੀ ਕਰਦੇ ਰਹਿਣਗੇ, ਕੋਈ ਵੀ ਆ ਜਾ ਕਰੂਗਾ ਮੇਰਾ ਰਿਸ਼ਤੇਦਾਰ।
ਉਹ ਨਹੀਂ ਕਰਦੇ, ਟੈਨਸ਼ਨ ਨਾ ਲਿਆ ਕਰ, ਠੀਕ ਹੋ ਜਾਣਾ ਸਭ।
ਇੰਨੀਆਂ ਗੱਲਾਂ ਕਰਤੀਆਂ ਅੱਗੇ ਉਹ ਕੁੜੀ ਦੇ ਸਾਹਮਣੇ ਤੇ ਕਿਤੇ ਸ਼ਰਮ ਨਹੀਂ ਕੀਤੀ ਗੱਲ ਕਰਨ ਲੱਗਿਆ।
ਕੋਈ ਗੱਲ ਨਹੀਂ, ਮਾਂ ਵਾ ਤੇਰੀ, ਕੋਈ ਗੱਲ ਨਹੀਂ, ਬਾਹਰੋਂ ਤੇ ਨਹੀਂ ਕੀਤੀਆਂ ਕਹਿੰਦੇ, ਘਰਦਿਆਂ ਨੇ ਕੀਤੀਆਂ ਵਾ।
ਪਰ ਕਿ ਉਹ ਸੋਚਣਾ ਚਾਹੀਦਾ ਸੀ ਨਾ ਵੀ ਭੈਣ ਆਈ ਆ ਉਹਦੀ ਤੇ ਅਸੀਂ ਕਿੱਦਾਂ ਡਏ ਆ ਉਹਦੇ ਸਾਹਮਣੇ ਕਰਨ, ਜੇ ਚਾਰ ਦਿਨ ਆਈ ਗਈ ਸੀਗੀ।
ਕੋਈ ਨਹੀਂ, ਮੈਂ ਸਮਝਾਉਂਗਾ, ਕੋਈ ਨਹੀਂ। ਤੂੰ ਪਾਣੀ ਲੈ ਇੱਕ ਗਲਾਸ।
ਲਿਆਉਣੀ ਆ।
ਠੀਕ ਆ, ਤੇ ਟੈਨਸ਼ਨ ਨਾ ਲਿਆ ਕਰ, ਕੁੱਖ ਨਹੀਂ ਹੁੰਦਾ, ਸਭ ਕੁਝ ਠੀਕ ਹੋ ਜਾਣਾ।
ਚੰਗਾ।
ਮੇਰੀ ਗੱਲ ਸੁਣ, ਆ ਸਨੀ ਕਿੱਥੋਂ ਆਇਆ ਵਾ?
ਸਾਲੀ ਆਪਣੀ ਨੂੰ ਛੱਡ ਕੇ ਆਇਆ ਵਾ।
ਸਾਲੀ ਨੂੰ ਛੱਡ ਆਇਆ ਵਾ?
ਆਹ ਛੱਡ ਆਇਆ ਵਾ।
ਤਾਂ ਹੀ ਕਿਤੇ ਦਿਖਣ ਨਹੀਂ ਡਈ, ਮੈਂ ਕਿਹਾ ਪਤਾ ਨਹੀਂ ਕਿੱਥੇ ਗਈ ਆ ਕੁੜੀ।
ਉੱਥੇ ਜਾ ਕੇ ਕਰੇਗੀ ਨਾ, ਚਸਕੇ ਲਾਏਗੀ। ਕੋਈ ਗੱਲ ਨੀ, ਮੈਨੂੰ ਨੀ ਇੰਨਾ ਡਰ ਪਿਆ ਹੈਗਾ। ਜਿਹਨੇ ਆਉਣਾ ਆਵੇ, ਜਿਹਨੇ ਨਹੀਂ ਆਉਣਾ ਨਾ ਆਵੇ।
ਉਹ ਚੱਲ ਕੋਈ ਗੱਲ ਨਹੀਂ, ਛੱਡ ਆਇਆ ਨਾ, ਚੁੱਪ ਕੀਤੀ ਰਹਿ, ਹੁਣ ਨਾ ਮਾੜੀ ਚੰਗੀ ਕਰੀ, ਐਵੇਂ ਨਾ ਫੇਰ ਸਿੰਗੜ ਆ ਕੇ ਬਹਿ ਜੀ।
ਨਹੀਂ ਮੈਂ ਹੁਣ ਕੀ ਕਰਨੀ ਆ, ਦਫਾ ਹੋਈ ਆ, ਅਜੇ ਵੀ ਮੈਂ ਮੱਥਾ ਮਾਰਨਾ ਇਹਦੇ ਨਾਲ।
ਚੱਲ ਤੂੰ ਛੱਡ ਗੱਲ ਜਿਹੜੀ ਵੀ ਹੈਗੀ ਆ, ਮੈਂ ਚੱਲਿਆ ਵਾਂ ਸ਼ਹਿਰ, ਜੇ ਕੋਈ ਚੀਜ਼ ਚਾਹੇ ਮੰਗਾਉਣੀ ਤਾਂ ਮੈਨੂੰ ਦੱਸ ਦੇ।
ਮੈਂ ਸੌਦਾ ਲਿਖ ਕੇ ਨਾ ਤੁਹਾਡੇ ਫੋਨ ਤੇ ਸੈਂਡ ਕਰ ਦਾਂਗੀ ਸਾਰੇ।
ਚੱਲ ਠੀਕ ਐ, ਇਦਾਂ ਕਰ ਲਈ।
ਆਹ
ਜੇ ਨਾ ਆਪਣੇ ਕੋਲ ਹੋਊਗਾ ਤਾਂ ਮੁੰਡੇ ਨੂੰ ਕਹੀਂ ਕਰ ਦੇ।
ਨਹੀਂ ਮੈਂ ਕਰ ਲੈਣਾ, ਮੈਂ ਇਹਨਾਂ ਦੇ ਹੱਥਾਂ ਵੱਲ ਨਹੀਂ ਵੇਂਹਦੀ, ਇੰਨਾ ਕੁ ਮੈਂ ਸਿੱਖਿਆ ਵਾ।
ਚੱਲ ਬਾਬਾ, ਇੱਕ ਤਾਂ ਤੈਨੂੰ ਹੰਕਾਰ ਬੜਾ ਵਾ।
ਹੰਕਾਰ ਵਾਲੀ ਕਿਹੜੀ ਗੱਲ ਕੀਤੀ?
ਹੁਣ ਵਹੁਟੀ ਨਾਲ ਲੜਦੀ ਨਾ ਰਹੀਂ, ਚਲੀ ਗਈ ਹੈ ਨਾ, ਟਾਈਮ ਕੱਢੀ ਦਾ ਹੋਈਦਾ ਵਾ।
ਉਹ ਮੈਂ ਮੱਥਾ ਨਹੀਂ ਲਾਉਣਾ ਉਹਨੂੰ।
ਚੱਲ ਮੈਂ ਫਿਰ ਹੋ ਕੇ ਆਉਣਾ ਵਾ। ਹੈਂ, ਮੈਂ ਲੈ ਆਵਾਂ ਫਿਰ ਸੌਦਾ ਪੱਤਾ ਤੇ ਨਾਲੇ ਮੈਨੂੰ ਹੋਰ ਇੱਕ ਦੋ ਕੰਮ ਸੀ ਉਹ ਵੀ ਕਰ ਆਵਾਂ।
ਕੋਈ ਨਹੀਂ ਹੋ ਘਰ ਆਓ ਘਰ ਆਓ, ਮੇਰੀਆਂ ਇੱਥੇ ਬਾਹਾਂ ਆਕੜੀਆਂ ਇਹਦੇ ਤੋਂ ਬਿਨਾਂ। ਜਿੰਨਾ ਚਿਰ ਮੇਰੀਆਂ ਚੱਲਦੀਆਂ ਉਹਨਾਂ ਚਿਰ ਚਲਾਵਾਂਗੀ, ਜਦੋਂ ਨਾ ਚੱਲਣਗੀਆਂ ਤਾਂ ਵੇਖੀ ਜਾਊਗੀ। ਮੈਂ ਹੁਣ ਨੂੰਹ ਤੋਂ ਡਰਦੀ ਕੁਸਕਾਂ ਹੀ ਨਾ। ਜੋ ਸਾਰਾ ਦਿਨ ਚੜ੍ਹਦਾ ਵਾ, ਬਸ ਫੋਨ ਫੜ ਛੱਡਣੇ ਆ, ਹੋਰ ਕਿਹੜਾ ਕੋਈ ਕੰਮ ਵਾ? ਨਾ ਮੈਂ ਕਰਾਂ ਤੇ ਆਪਣੇ ਆਪ ਤੇ ਕੋਈ ਕੰਮ ਨਹੀਂ ਕਰਨਾ ਹੁੰਦਾ। ਸਾਰੇ ਕੰਮ ਤੇ ਮੇਰੇ ਸਿਰ ਤੇ ਸੁੱਟ ਛੱਡੇ ਨੇ। ਜੇ ਕਹੋ ਤੇ ਮੂੰਹ ਮੋਟੇ। ਲੋੜ ਕੀ ਹੈ ਕਹਿਣ ਦੀ, ਜਿੰਨਾ ਕੁ ਮੇਰੇ ਕੋਲ ਹੁੰਦਾ ਮੈਂ ਕਰ ਲਿਆ ਕਰਨਾ। ਮੈਂ ਇਹਦੇ ਹੱਥਾਂ ਵੱਲ ਕਿਉਂ ਵੇਖਾਂ?
ਕੀ ਕਰਨ ਡਈ?
ਕਰਨਾ ਕੀ ਆ, ਬਾਥਰੂਮ 'ਚ ਗਈ ਤੇ ਪੰਡ ਕੇ ਕੱਪੜਿਆਂ ਦੀ ਪਈ ਸੀ।
ਹੂੰ
ਆਪਣੇ ਆਪ ਤੇ ਕਿਤੇ ਆਹ ਜਿਹੜਾ ਖੋਪਾ ਵਾ ਇਹ ਕੰਮ ਕਰਦਾ ਹੀ ਨਹੀਂ ਉਹਦਾ।
ਓਏ ਐਵੇਂ ਠੰਡੀ ਰਿਹਾ ਕਰ, ਕੋਈ ਨਹੀਂ ਹੁੰਦਾ।
ਨਾ ਕੋਈ ਜ਼ਰੂਰੀ ਵੀ ਸਾਰੇ ਕੰਮ ਮੈਂ ਹੀ ਕਰਨੇ ਆ, ਮੈਂ ਹੀ ਹੱਥ ਬੰਨਣੇ ਤੇ ਇਹਨੂੰ
ਉਹ ਨਾ ਕਰਿਆ ਕਰ, ਨਾਲੇ ਕਰਦੀ ਨਹੀਂ ਨਾਲੇ ਲੜਦੀ ਰਹਿੰਦੀ ਆ,
ਇਹਨੂੰ ਮੈਂ ਮੂੰਹ ਵੇਖਣ ਵਾਸਤੇ ਲਿਆਂਦਾ ਸੀ।
ਐਵੇਂ ਮਾਰਦੀ ਰਹਿੰਦੀ ਆ।
ਤੇ ਜਿੱਥੇ ਗਏ ਸੀ ਉਹ ਕੰਮ ਤਾਂ ਕੀਤਾ ਨਹੀਂ, ਸੌਦਾ ਕਿਉਂ ਨਹੀਂ ਲਿਆਏ?
ਉਹ ਸੌਦਾ ਤਾਂ ਲਿਆ ਸੀ, ਸੌਦਾ ਹੁਣ ਵਾਹਵਾ ਸੀ, ਪੌਣਾ ਬੋਰਾ ਸੌਦੇ ਦਾ ਸੀ।
ਹਾਂ ਅੱਛਾ।
ਉਹ ਉੱਥੇ ਭੈਣ ਮਿਲ ਪਈ ਆ ਲੰਬੜਦਾਰਾਂ ਦੀ ਮੀਤੋ, ਉਹ ਕਹਿੰਦੀ ਵੀਰ ਮੈਂ ਤੇ ਜਾਣਾ ਵਾ ਪਿੰਡ ਤੇ ਇੱਥੋਂ ਕੋਈ ਚੀਜ਼ ਨਹੀਂ ਮਿਲਣ ਡਈ।
ਹਾਂ ਤੇ ਤੁਹਾਨੂੰ ਪਤਾ ਤਾਂ ਹੈਗਾ ਉਹ ਤੋਂ ਸ਼ਾਮਾਂ ਪੈਣ ਡੀਆਂ, ਕੋਈ ਦਾਲ ਸਬਜ਼ੀ ਮੈਂ ਬਣਾਉਣੀ।
ਕੋਈ ਨਹੀਂ ਮੈਂ ਜਾਣਾ ਘੜੀ ਨੂੰ ਪੱਠਾ ਰੱਥਾ ਪਾ ਕੇ ਨਾ ਦੁਕਾਨ ਤੇ ਪਿਆ, ਮੈਂ ਚੁੱਕ ਲਿਆਉਣਾ ਜਾ ਕੇ। ਉਹ ਫਿਰ ਮੈਂ ਸੌਦਾ ਉੱਥੇ ਰੱਖ ਆਇਆ ਤੇ ਉਹਨੂੰ ਲੈ ਕੇ ਆਇਆ ਵਿਚਾਰੀ ਨੂੰ।
ਜਾਂ ਮੈਂ ਤੇ ਇੱਕ ਕੰਮ ਕਹਿੰਦੀ, ਪੱਠੇ ਨਹੀਂ ਦਾਣ ਕੇ ਪਾ ਲਿਓ, ਇਹ ਕੰਮ ਜ਼ਰੂਰੀ ਦਾ ਜੇ।
ਉਹ ਲੈ ਆਉਣਾ ਵਾ, ਜੇ ਬੜਾ ਦੇਣ ਮੈਂ ਕਾਹਲੀ ਪਈ ਜਾਨੀ ਆ, ਪਾਣੀ ਤਾਂ ਤੇ ਪਿਆਲ ਘੁੱਟ।
ਚੱਲ ਆ ਜਾਓ ਪਾਣੀ ਪਿਆਲੋ।